ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਫੁਲਕਾਰੀ ਪੰਜਾਬ ਦੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਇੱਕ ਨਾ ਹੈਵੀ ਦੁਪੱਟੇ ਦੀ ਪੱਤੀ ਬਣਾਉਣੀ ਦੱਸਾਂਗੇ ਕਿ ਆਪਾਂ ਇੱਕ ਮਤਲਬ ਪੱਤੀਆਂ ਦੇ ਡਿਜ਼ਾਈਨ ਨਾਲ ਇੱਕ ਦੁਪੱਟੇ ਨੂੰ ਕਿੱਦਾਂ ਹੈਵੀ ਲੁੱਕ ਦੇ ਸਕਦੇ ਹਾਂ। ਦੇਖੋ, ਆਪਣੀ ਇਹ ਸਾਰੇ ਦੁਪੱਟੇ ਦੇ ਵਿੱਚ ਇਸ ਤਰੀਕੇ ਨਾਲ ਆਪਣੀ ਜਿਹੜੀ ਹੈ ਛਪਾਈ ਹੋਈ ਵੀ ਆ। ਇਹਨੂੰ ਆਪਾਂ ਪੱਤੀ ਨੂੰ ਕਿੱਦਾਂ ਫਿਲ ਕਰਨਾ ਛਪਾਈ ਦੇ ਉੱਤੇ, ਹਨਾ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਇਹ ਆਪਾਂ ਤੁਹਾਨੂੰ ਐਂਡ ਦੇ ਵਿੱਚ ਸਾਰਾ ਆਪਣਾ ਦੁਪੱਟਾ ਵਿਛਾ ਕੇ ਵੀ ਦੱਸੂ, ਇਹਦੇ ਵਿੱਚ ਕੰਮ ਜਿਹੜਾ ਹੋਇਆ ਵੀ ਤੁਹਾਨੂੰ ਦਿਖਾਵਾਂਗੇ ਵੀ ਆਪਾਂ। ਇਹਦੀ ਆਪਾਂ ਸ਼ਰਟ ਵੀ ਬਣਾ ਸਕਦੇ ਹਾਂ ਹੈਵੀ ਇਸੇ ਪੱਤੀ ਦੀ। ਦੇਖੋ, ਇਹ ਮੈਂ ਤੁਹਾਨੂੰ ਦੋ ਤਰੀਕਿਆਂ ਨਾਲ ਮਤਲਬ ਬਣਾਉਣੀ ਸਿਖਾਉਂਗੀ ਇਹ ਪੱਤੀ ਨੂੰ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪਹਿਲਾ ਟ੍ਰਿਕ ਦੱਸੂੰਗੀ। ਜਿੱਦਾਂ ਦੇਖੋ, ਇਹਦੇ ਵਿੱਚ ਆਪਾਂ ਦੋ ਕਲਰ ਪਾਵਾਂਗੇ ਪੱਤੀ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜੀ ਆਪਣੀ ਸੈਂਟਰ ਵਾਲੀ ਲਾਈਨ ਆ, ਇਹਦੇ ਵਿੱਚੋਂ ਆ ਜਿਹੜਾ ਆਪਾਂ ਟਾਂਕਾ ਚੱਕਾਂਗੇ। ਹਾਂਜੀ, ਜਿਹੜੀ ਆਪਣਾ ਆਪਾਂ ਥ੍ਰੈਡ ਯੂਜ਼ ਕਰ ਰਹੇ ਆ, ਇਹ ਪੱਟ ਦਾ ਥ੍ਰੈਡ ਹੈ ਤੇ ਜਿਹੜਾ ਇਹਦੇ ਵਿੱਚ ਪੱਤੀ ਦੇ ਵਿੱਚ ਕੰਮ ਹੋਊਗਾ ਉਹ ਆਪਣਾ ਡਬਲ ਥ੍ਰੈਡ ਨਾਲ ਹੋਊਗਾ। ਪੱਤੀਆਂ ਨੂੰ ਆਪਾਂ ਡਬਲ ਥ੍ਰੈਡ ਨਾਲ ਜਿਹੜਾ ਫਿਲ ਕਰਾਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਇਸ ਤਰ੍ਹਾਂ ਜਿੱਥੇ ਲਾਈਨ ਬਣੀ ਹੋਈ ਹੈ ਜਸਟ ਦੋ ਦੋ ਟਾਂਕੇ, ਬਹੁਤ ਨੀਟ ਆਪਣਾ ਨੀਟ ਐਂਡ ਕਲੀਨ ਕੰਮ ਕਰਾਂਗੇ ਆਪਾਂ। ਸਿਰਫ ਦੋ ਦੋ ਟਾਂਕੇ ਹੀ ਚੱਕਣੇ ਨੇ, ਇਦੋਂ ਵੱਧ ਨਹੀਂ ਚੱਕਾਂਗੇ। ਜੇ ਆਪਾਂ ਜ਼ਿਆਦਾ ਕੱਪੜਾ ਚੱਕਾਂਗੇ ਫਿਰ ਜਿਹੜੀ ਸਫਾਈ ਆ ਆਪਣੀ ਬਿਲਕੁਲ ਨਹੀਂ ਆਉਣੀ ਹੈਗੀ। ਦੇਖੋ ਜੀ, ਇਸ ਤਰੀਕੇ ਨਾਲ ਕੰਮ ਹੈ ਜਿਹੜਾ ਆਪਾਂ ਬਿਲਕੁਲ ਛਪਾਈ ਦੇ ਉੱਤੇ ਉੱਤੇ ਕਰਦੇ ਜਾਵਾਂਗੇ ਇਸ ਤਰੀਕੇ ਨਾਲ। ਹੁਣ ਆਪਾਂ ਇੱਥੋਂ ਬੈਕ ਮੋੜਨਾ ਫੇਰ ਐਦਾਂ ਬਿਲਕੁਲ ਦੋ ਦੋ ਟਾਂਕੇ ਚੁੱਕ ਕੇ, ਜ਼ਿਆਦਾ ਨਹੀਂ ਆਪਾਂ ਕੱਪੜਾ ਚੱਕਣਾ ਹੈਗਾ, ਸਿਰਫ ਦੋ ਦੋ ਟਾਂਕੇ ਹੀ ਚੱਕਾਂਗੇ, ਫੇਰ ਹੀ ਹੈ ਜਿਹੜੀ ਆਪਣੀ ਸਫਾਈ ਆਊਗੀ ਇਹਦੇ ਉੱਤੇ। ਇਹ ਪੱਤੀ ਨੂੰ ਮੈਂ ਤੁਹਾਨੂੰ ਦੋ ਤਰੀਕਿਆਂ ਨਾਲ ਫਿਲ ਕਰਨਾ ਦੱਸੂੰਗੀ। ਸਭ ਤੋਂ ਪਹਿਲਾ ਤਰੀਕਾ ਆਪਣਾ ਇਹ ਹੈ। ਹੁਣ ਫੇਰ ਦੇਖੋ, ਆਪਾਂ ਇੱਥੋਂ ਬਿਲਕੁਲ ਜਿੱਥੇ ਆਪਣੀ ਛਪਾਈ ਹੋਈ ਵੀ ਆ ਉਹਦੇ ਉੱਤੇ ਉੱਤੇ ਹੀ ਹੈ ਜਿਹੜਾ ਟਾਂਕਾ ਆਪਾਂ ਚੱਕਦੇ ਜਾਵਾਂਗੇ। ਐਦਾਂ ਦੇਖੋ, ਜਿਹੜਾ ਆਪਾਂ ਉੱਪਰੋਂ ਚੱਕਣਾ ਆ ਉਹ ਤੁਸੀਂ ਧਿਆਨ ਰੱਖਣਾ, ਉਹਨੂੰ ਆਪਾਂ ਸੂਈ ਨੂੰ ਟੇਢੀ ਕਰਕੇ ਚੱਕਾਂਗੇ ਟਾਂਕੇ ਨੂੰ ਇਸ ਤਰੀਕੇ ਨਾਲ। ਹਾਂਜੀ, ਦੇਖੋ, ਹੁਣ ਫੇਰ ਆਪਾਂ ਇੱਥੋਂ ਬੈਕ ਮੁੜ ਜਾਂਗੇ। ਹਾਂਜੀ, ਦੇਖੋ, ਇੱਥੋਂ ਫੇਰ ਆਪਾਂ ਜਿਹੜਾ ਬੈਕ ਮੁੜ ਜਾਂਗੇ। ਇਹ ਤੁਸੀਂ ਧਿਆਨ ਨਾਲ ਦੇਖੋ, ਸਟੈਪ ਬਾਏ ਸਟੈਪ ਦੇਖਿਓ ਕਿ ਆਪਾਂ ਕਿੱਥੋਂ ਮਤਲਬ ਪੱਤੀ ਖਤਮ ਕਰਨੀ ਹੈ, ਕਿੱਥੋਂ ਫਿਰ ਆਪਾਂ ਅਗਲੀ ਸ਼ੁਰੂ ਕਰਨੀ ਹੈ।
ਦੇਖੋ, ਜਿੱਦਾਂ ਹੁਣ ਆਪਾਂ ਇੱਥੇ ਆਪਾਂ ਸਿਰੇ ਤੇ ਚਲੇ ਗਏ, ਹੁਣ ਆਪਾਂ ਕੀ ਕਰਨਾ ਆ, ਬਿਲਕੁਲ ਇਹਦੇ ਕਾਰਨਰ ਤੇ ਇੱਥੋਂ ਟਾਂਕਾ ਚੱਕਾਂਗੇ, ਫਿਰ ਆਪਾਂ ਜਿਹੜਾ ਬੈਕ ਆਵਾਂਗੇ। ਇੱਥੋਂ ਵੀ ਆਪਾਂ ਸੂਈ ਦਾ ਮੂੰਹ ਟੇਢਾ ਕਰਕੇ ਹੀ ਟਾਂਕਾ ਜਿਹੜਾ ਚੱਕਿਆ ਜਾਊਗਾ। ਹੁਣ ਦੇਖੋ, ਜਿਹੜੀ ਇਹਦੇ ਵਿੱਚ ਪੁਆਇੰਟ ਨੋਟ ਕਰਨ ਵਾਲਾ, ਜਿਹੜੀ ਆਪਣੀਆਂ ਸਭ ਤੋਂ ਉੱਪਰਲੀ ਪੱਤੀ ਸੀਗੀ, ਦੇਖੋ ਉਹ ਆਪਣੀ ਤਿੰਨ ਤਿੰਨ ਜੋਟੇ ਪੈ ਕੇ ਫਿਲ ਹੋ ਗਈ ਹੈ, ਠੀਕ ਹੈ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਉੱਪਰ ਨਹੀਂ ਜਾਣਾ ਹੈਗਾ। ਹੁਣ ਜਿਹੜੀ ਦੇਖੋ ਛਪਾਈ ਦੇ ਅਕੋਰਡਿੰਗ ਹੈ ਜਿਹੜਾ ਆਪਾਂ ਕੰਮ ਕਰਨਾ ਆ, ਜਿਹੜੀ ਆਪਣੀ ਉੱਪਰਲੀ ਪੱਤੀ ਹੈ ਉਹਦਾ ਫਸਟ ਪਾਰਟ ਹੈ, ਉਹਦੇ ਵਿੱਚ ਆਪਣੇ ਤਿੰਨ ਜੋਟਿਆਂ ਨੇ ਜਿਹੜੇ ਉਹ ਪੈ ਗਏ। ਹੁਣ ਆਪਾਂ ਕੀ ਕਰਨਾ ਆ, ਜਿਹੜੀ ਉਸ ਤੋਂ ਨੀਚੇ ਆ ਜਿੱਥੇ ਆਪਾਂ ਨੂੰ ਇਹਦੀ ਛਪਾਈ ਦਿਖ ਰਹੀ ਹੈ, ਹੁਣ ਆਪਾਂ ਇੱਥੋਂ ਟਾਂਕਾ ਭਰ ਕੇ ਦੇਖੋ ਇੱਥੋਂ ਟਾਂਕਾ ਇੱਧਰ ਨੂੰ ਭਰਨਾ ਆ। ਹੁਣ ਆਪਾਂ ਉੱਪਰ ਨਹੀਂ ਭਰਨਾ ਹੈਗਾ, ਆਪਾਂ ਇੱਥੋਂ ਹੀ ਵਾਪਸ ਮੁੜ ਜਾਂਗੇ ਇਸ ਤਰੀਕੇ ਨਾਲ। ਦੇਖੋ ਐਦਾਂ। ਦੇਖੋ ਇੱਕ ਪੱਤੀ ਆਪਣੀ ਉੱਪਰਲੀ ਕੰਪਲੀਟ ਹੋ ਗਈ। ਠੀਕ ਹੈ ਜੀ। ਹੁਣ ਫੇਰ ਆਪਾਂ ਜਿਹੜੀ ਇਹ ਨਿਚਲੀ ਹੈ ਇੱਥੋਂ ਹੀ ਫੇਰ ਆ ਜਿਹੜਾ ਆਪਾਂ ਵਾਪਸ ਆ ਜਾਂਗੇ। ਦੇਖੋ ਇਸ ਤਰੀਕੇ ਨਾਲ ਬਿਲਕੁਲ ਕੱਪੜਾ ਹੈ ਜਿਹੜਾ ਥੋੜਾ ਥੋੜਾ ਹੀ ਚੱਕਾਂਗੇ ਆਪਾਂ। ਹੁਣ ਦੇਖੋ, ਹੁਣ ਜਿਹੜਾ ਇਹ ਵੀ ਜਸਟ ਇੱਕ ਟਾਂਕੇ ਦੀ ਹੈ ਜਿਹੜੇ ਆਪਣੀ ਉਰੇ ਮਾਰਕਿੰਗ ਰਹਿ ਗਈ, ਇੱਥੇ ਆਪਾਂ ਇੱਕ ਟਾਂਕਾ ਚੁੱਕ ਕੇ ਹੁਣ ਇਹਨੂੰ ਬੈਕ ਲੈ ਆਵਾਂਗੇ। ਦੇਖੋ ਐਦਾਂ, ਠੀਕ ਹੈ। ਹੁਣ ਆਪਾਂ ਕੀ ਕਰਨਾ ਆ, ਦੇਖੋ ਉਹ ਵੀ ਹੁਣ ਦੇਖੋ ਫਸਟ ਸੈਕਿੰਡ ਦੂਸਰੀ ਪੱਤੀ ਵੀ ਹੈ ਜਿਹੜੀ ਆਪਣੀ ਕੰਪਲੀਟ ਹੋ ਗਈ ਆ। ਹੁਣ ਆਪਾਂ ਫੇਰ ਜਿੱਧਰੇ ਜਿੱਥੇ ਆਪਾਂ ਨੂੰ ਮਾਰਕਿੰਗ ਦਿਖ ਰਹੀ ਆ ਉਹ ਆਪਣੀ ਦੇਖੋ ਪੂਰੀ ਫਿਲ ਹੋ ਗਈ ਮਾਰਕਿੰਗ, ਜਿੱਥੇ ਜਿੱਥੇ ਆਪਣੀ ਛਪਾਈ ਹੋਈ ਵੀ ਆ। ਹੁਣ ਆਪਾਂ ਨੀਚੋਂ ਮੁੜ ਜਾਂਗੇ ਵਾਪਸ ਇਸ ਤਰੀਕੇ ਨਾਲ।
ਦੇਖੋ, ਜਦੋਂ ਆਪਾਂ ਕੰਮ ਕਰਾਂਗੇ ਨਾ, ਇਹਨੂੰ ਫਿਲ ਕਰਾਂਗੇ, ਆਪਾਂ ਨੂੰ ਆਪੇ ਪੂਰਾ ਐਸਟੀਮੇਟ ਮਿਲ ਜੂਗਾ ਵੀ ਕੱਲੀ ਕੱਲੀ ਪੱਤੀ ਦੇ ਵਿੱਚ ਕਿੰਨੇ ਕਿੰਨੇ ਜੋਟੇ ਨੇ ਜਿਹੜੇ ਆਪਣੇ ਉਹ ਪੈਣਗੇ। ਹੁਣ ਐਸੇ ਤਰੀਕੇ ਨਾਲ ਆਪਾਂ ਜਿਹੜੀਆਂ ਆਪਣੀਆਂ ਇਹ ਤਿੰਨ ਪੱਤੀਆਂ ਰਹਿ ਗਈਆਂ, ਇਹਨਾਂ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਜਿਹੜਾ ਫਿਲ ਕਰ ਲਾਂਗੇ, ਜਿੱਦਾਂ ਆਪਾਂ ਇਹ ਵਾਲੀਆਂ ਕੀਤੀਆਂ ਨੇ। ਦੇਖੋ, ਆਪਣੀਆਂ ਸਾਰੀਆਂ ਪੱਤੀਆਂ ਨੇ ਜਿਹੜੀਆਂ ਇਸ ਤਰੀਕੇ ਨਾਲ ਨੇ ਫਿਲ ਹੋ ਗਈਆਂ। ਹੁਣ ਆਪਣੀ ਇਹ ਰਹਿ ਗਈ ਲਾਸਟ ਵਾਲੀ ਪੱਤੀ, ਇਹਨੂੰ ਵੀ ਇਹ ਜਿਹੜਾ ਆਪਾਂ ਇੱਦਾਂ ਹੀ ਫਿਲ ਕਰ ਦਾਂਗੇ। ਦੇਖੋ, ਆਪਾਂ ਇਹ ਜਿੱਥੇ ਜਿੱਥੇ ਆਪਣੀ ਛਪਾਈ ਹੈ ਉਹਦੇ ਉੱਤੇ ਉੱਤੇ ਜਿਹੜਾ ਆਪਾਂ ਇਸ ਤਰੀਕੇ ਨਾਲ ਕੰਮ ਕਰ ਲਿਆ। ਹੁਣ ਮੈਂ ਤੁਹਾਨੂੰ ਇਹਦੀ ਬੈਕ ਸਾਈਡ ਵੀ ਦਿਖਾਉਣੀ ਆ ਫਿਨਿਸ਼ਿੰਗ ਵਗੈਰਾ। ਦੇਖੋ, ਬੈਕ ਸਾਈਡ ਵੀ ਇਹਦੀ ਇਸ ਤਰ੍ਹਾਂ ਜਿਹੜੀ ਫਿਨਿਸ਼ਿੰਗ ਹੈ, ਐਦਾਂ ਜਿਹੜੀ ਆਪਾਂ ਇਹਨੂੰ ਨੀਚੇ ਗੱਠ ਦੇ ਕੇ ਇਹਦੇ ਵਿੱਚ ਦੀ ਨੀਚੋਂ ਦੀ ਆਪਾਂ ਕੱਪੜੇ ਦੇ ਕੱਢ ਕੇ ਇਸ ਤਰੀਕੇ ਨਾਲ ਫੇਰ ਇਹਨੂੰ ਜਿਹੜਾ ਆਪਾਂ ਇੱਥੋਂ ਤੋੜਾਂਗੇ। ਹਾਂਜੀ, ਦੇਖੋ ਆਪਣਾ ਜਿਹੜਾ ਇਹ ਹਾਫ ਪਾਰਟ ਹੈ ਉਹ ਕੰਪਲੀਟ ਹੋ ਗਿਆ, ਠੀਕ ਹੈ। ਹੁਣ ਆਪਾਂ ਕੀ ਕਰਨਾ ਹੈ, ਇੱਧਰਲੀ ਸਾਈਡ ਹੈ ਜਿਹੜਾ ਆਪਾਂ ਪਾਵਾਂਗੇ ਗ੍ਰੀਨ ਕਲਰ। ਇਹ ਮੈਂ ਤੁਹਾਨੂੰ ਇਹਦੀ ਭਰਾਈ ਮੈਂ ਤੁਹਾਨੂੰ ਹੋਰ ਤਰੀਕੇ ਨਾਲ ਦੱਸਦੀ ਹਾਂ। ਦੇਖੋ, ਜਿੱਦਾਂ ਉਹ ਤਾਂ ਆਪਾਂ ਸਾਰੇ ਇਕੱਠੇ ਹੀ ਭਰ ਲਏ ਹਨਾ, ਸਾਰੀ ਪੱਤੀਆਂ ਨੇ ਜਿਹੜੀਆਂ ਆਪਾਂ ਇਕੱਠਾ ਹੀ ਟਾਂਕਾ ਚੱਕ ਕੇ ਭਰ ਲਿਆ, ਇਹ ਆਪਾਂ ਕੱਲਾ ਕੱਲਾ ਮਤਲਬ ਪੱਤੀ ਹੈ ਜਿਹੜੀ ਆਪਣੀ ਉੱਦਾਂ ਇਹਨੂੰ ਫਿਲ ਕਰਾਂਗੇ। ਇਹ ਆਪਣਾ ਸੈਕਿੰਡ ਟ੍ਰਿਕ ਹੈ ਇਹ ਬਣਾਉਣ ਦੀ ਪੱਤੀ ਨੂੰ। ਦੇਖੋ, ਇਹਨੂੰ ਆਪਾਂ ਸੂਈ ਦਾ ਮੂੰਹ ਇਸ ਤਰੀਕੇ ਨਾਲ ਐਦਾਂ ਹੈ ਜਿਹੜਾ ਇਕੱਲੀ ਇਕੱਲੀ ਪੱਤੀ ਨੂੰ ਆਪਾਂ ਐਦਾਂ ਭਰਦੇ ਜਾਵਾਂਗੇ ਇਸ ਤਰੀਕੇ ਨਾਲ। ਜਿਨ੍ਹਾਂ ਨੂੰ ਉੱਦਾਂ ਥੋੜ੍ਹੀ ਟਫ ਲੱਗਦੀ ਆ ਉਹ ਇਸ ਤਰੀਕੇ ਨਾਲ ਆ ਜਿਹੜਾ ਫਿਲ ਕਰ ਸਕਦੇ ਹੋ ਐਦਾਂ, ਬਿਲਕੁਲ ਛਪਾਈ ਦੇ ਉੱਤੇ ਤੇ ਬਿਲਕੁਲ ਦੋ ਦੋ ਜਾਂ ਤਿੰਨ ਤਿੰਨ ਆਪਣੇ ਜਿਹੜੇ ਜੋਟੇ ਨੇ ਕੱਪੜੇ ਦੇ ਉਹ ਚੱਕਾਂਗੇ, ਬਿਲਕੁਲ ਥੋੜ੍ਹਾ ਥੋੜ੍ਹਾ ਕੱਪੜਾ, ਸੂਈ ਨੂੰ ਆਪਾਂ ਚੱਕਾਂਗੇ ਬਿਲਕੁਲ ਟੇਢਾ। ਬਹੁਤ ਸੋਹਣੀ ਹੈ ਜਿਹੜਾ ਦੁਪੱਟਾ ਆਪਣਾ ਹੈਵੀ ਬਣ ਕੇ ਰੈਡੀ ਹੁੰਦਾ ਆ। ਦੇਖੋ, ਜਿੱਥੇ ਆਪਣੀ ਛਪਾਈ ਖਤਮ ਹੋਊਗੀ ਉੱਥੇ ਤੱਕ ਹੈ ਜਿਹੜਾ ਆਪਾਂ ਇਹਨੂੰ ਫਿਲ ਕਰਨਾ ਆ। ਬਿਲਕੁਲ ਆਪਾਂ ਛਪਾਈ ਦੇ ਉੱਤੇ ਜੇ ਕੰਮ ਕਰਾਂਗੇ ਤਾਂ ਹੀ ਆਪਣੀ ਜਿਹੜੀ ਸਫਾਈ ਹੈ ਉਹ ਆਊਗੀ। ਦੇਖੋ, ਇਸ ਤਰੀਕੇ ਨਾਲ ਜਿਹੜੀ ਆਪਣੀ ਇੱਕ ਪੱਤੀ ਹੈ ਉਹ ਫਿਲ ਹੋ ਗਈ ਐ ਤਾਂ, ਠੀਕ ਹੈ। ਹੁਣ ਮੈਂ ਤੁਹਾਨੂੰ ਉੱਪਰਲੀ ਦੱਸਦੀ ਹਾਂ। ਹਾਂਜੀ, ਦੇਖੋ ਹੁਣ ਆਪਾਂ ਦੂਸਰੀ ਪੱਤੀ ਹੈ ਜਿਹੜੀ ਕੰਪਲੀਟ ਕਰਾਂਗੇ। ਇਹਦੀ ਸ਼ੇਪ ਦੇਖਿਓ ਤੁਸੀਂ ਧਿਆਨ ਨਾਲ ਵੀ ਕਿੱਥੇ ਤੱਕ ਆ ਜਿਹੜਾ ਆਪਾਂ ਟਾਂਕਾ ਚੱਕਣਾ ਆ।
ਹਾਂਜੀ, ਹੁਣ ਇਹਨੂੰ ਆਪਾਂ ਜਿਹੜਾ ਨੀਚੇ ਟਾਂਕਾ ਭਰਿਆ ਹੋਇਆ ਆਹ ਵਾਲਾ, ਬਿਲਕੁਲ ਇਹਦੀ ਜੜ ਦੇ ਵਿੱਚ ਥੋੜਾ ਥੋੜਾ ਕੱਪੜਾ ਹੈ ਜਿਹੜਾ ਆਪਾਂ ਚੱਕਾਂਗੇ ਐਦਾਂ। ਟਾਂਕੇ ਨੂੰ ਆਪਾਂ ਟੇਢਾ ਹੀ ਰੱਖਾਂਗੇ। ਦੇਖੋ, ਜਿੰਨਾ ਟਾਂਕਾ ਟੇਢਾ ਰੱਖਾਂਗੇ ਉਨੀ ਫਿਨਿਸ਼ਿੰਗ ਹੈ ਜਿਹੜੀ ਜ਼ਿਆਦਾ ਆਊਗੀ। ਜੇ ਆਪਾਂ ਇਹਨੂੰ ਇਕੁਅਲੀ ਕਰਨ ਲੱਗੇ, ਉੱਪਰੋਂ ਵੀ ਨੀਚੋਂ ਵੀ ਬਰਾਬਰ ਚੱਕਾਂਗੇ, ਫਿਰ ਜਿਹੜੀ ਸਫਾਈ ਹੈ ਉਹ ਆਪਣੀ ਸਫਾਈ ਨਹੀਂ ਆਉਣੀ ਹੈਗੀ, ਪੱਤੀ ਦੀ ਸ਼ੇਪ ਹੈ ਜਿਹੜੀ ਉਹ ਵਧੀਆ ਨਹੀਂ ਬਣਨੀ ਹੈਗੀ। ਦੇਖੋ, ਜਿਹੜੀ ਆਪਣੀ ਨਿਚਲੀ ਪੱਤੀ ਹੈ ਉਹ ਤੋਂ ਇਹ ਤਿੰਨ ਟਾਂਕੇ ਹੈ ਜਿਹੜਾ ਪੱਤੀ ਪਿੱਛੇ ਰਹੂਗੀ। ਇਹ ਇਸ ਤਰੀਕੇ ਨਾਲ ਦੀ ਛਪਾਈ ਹੈ ਇੱਥੇ ਤੱਕ ਐ ਤਾਂ ਦੇਖੋ, ਠੀਕ ਹੈ। ਹੁਣ ਜਿੱਦਾਂ ਆਪਾਂ ਇਹ ਦੋ ਪੱਤੀਆਂ ਫਿਲ ਕਰੀਆਂ ਨੇ, ਇਸੇ ਤਰੀਕੇ ਨਾਲ ਆਪਾਂ ਜਿਹੜੀਆਂ ਉੱਪਰ ਨੇ ਇਹਨਾਂ ਨੂੰ ਫਿਲ ਕਰ ਲਾਂਗੇ ਜੀ। ਦੇਖੋ, ਆਹ ਆਪਣੀਆਂ ਸਾਰੀਆਂ ਪੱਤੀਆਂ ਨੇ ਜਿਹੜੀਆਂ ਆਪਾਂ ਇੱਦਾਂ ਫਿਲ ਕਰ ਲਈਆਂ। ਹੁਣ ਆਪਣੀ ਰਹਿ ਗਈ ਹੈ ਲਾਸਟ ਵਾਲੀ ਪੱਤੀ, ਇਹਨੂੰ ਵੀ ਆਪਾਂ ਇੱਦਾਂ ਹੀ ਹੈ ਜਿਹੜਾ ਫਿਲ ਕਰ ਲਾਂਗੇ ਇਸ ਤਰੀਕੇ ਨਾਲ ਐਦਾਂ। ਦੇਖੋ, ਆਪਣੀ ਪੱਤੀ ਹੈ ਜਿਹੜੀ ਇਸ ਤਰੀਕੇ ਨਾਲ ਬਣ ਕੇ ਰੈਡੀ ਹੋ ਗਈ। ਹੁਣ ਮੈਂ ਤੁਹਾਨੂੰ ਸਾਰਾ ਜਿਹੜਾ ਇਹ ਖੋਲ ਕੇ ਦਿਖਾਉਣੀ ਆ ਵੀ ਆਪਣਾ ਕਿੱਦਾਂ ਮਤਲਬ ਜਿਹੜੀ ਲੁੱਕ ਹੈ ਇਹ ਬਣ ਰਹੀ ਆ ਪੱਤੀਆਂ ਦੀ। ਐਦਾਂ ਪੱਤੀ ਆਪਣੀ ਜਿਹੜੀ ਬਣ ਗਈ ਇਸ ਤਰੀਕੇ ਨਾਲ। ਦੇਖੋ, ਸਾਰੇ ਦੁਪੱਟੇ ਦੇ ਵਿੱਚ ਆ ਜਿਹੜੀ ਐਦਾਂ ਆਪਾਂ ਪੱਤੀਆਂ ਬਣਾਈਆਂ ਹੋਈਆਂ ਨੇ। ਇਸ ਤਰੀਕੇ ਨਾਲ ਸਾਰਾ ਜਿਹੜਾ ਆਪਣਾ ਡਿਜ਼ਾਈਨ ਹੈ ਉਹ ਬਣ ਜਾਏਗਾ ਐਦਾਂ। ਇਹ ਆਪਣਾ ਪੂਰਾ ਹੈਵੀ ਬਾਗ ਟਾਈਪ ਜਿਹੜਾ ਦੁਪੱਟਾ ਹੈ ਬਣ ਬਣ ਕੇ ਰੈਡੀ ਹੋਊਗਾ। ਦੇਖੋ, ਤੁਸੀਂ ਪੂਰੀ ਇਹਦੀ ਫਿਨਿਸ਼ਿੰਗ ਵਗੈਰਾ ਚੈੱਕ ਕਰ ਸਕਦੇ ਹੋ। ਇਹ ਚਾਹੇ ਤਾਂ ਆਪਾਂ ਇੱਕ ਕਲਰ ਵੀ ਪਾ ਸਕਦੇ ਹਾਂ ਇਹਦੇ ਵਿੱਚ, ਹਨਾ, ਚਾਹੇ ਤਾਂ ਆਪਾਂ ਦੋ ਕਲਰਾਂ ਨਾਲ ਵੀ ਇਹ ਪੱਤੀਆਂ ਨੂੰ ਆਪਾਂ ਇੱਕ ਕਲਰ ਨਾਲ ਵੀ ਇਹ ਜਿਹੜਾ ਰੈਡੀ ਕਰ ਸਕਦੇ ਹਾਂ। ਇਸੇ ਮਤਲਬ ਪੱਤੀਆਂ ਦੇ ਬਾਰਡਰ ਨਾਲ ਆਪਾਂ ਬਣਾ, ਪੱਲੇ ਤੇ ਬਾਰਡਰ ਬਣਾ ਕੇ ਜਿੱਦਾਂ ਮਰਜ਼ੀ ਆਪਣੇ ਆਪਾਂ ਸੂਟ ਨੂੰ ਵੀ ਇੱਕ ਜਿਹੜੀ ਨਿਊ ਲੁੱਕ ਦੇ ਸਕਦੇ ਹਾਂ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ, ਲਾਈਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you.